ਜੀ ਨੂੰ ਬੇਨਤੀ ਕਰਾਂਗਾ ਕਿ ਬਜਾਏ ਜਲੰਧਰ ਘੁੰਮਣ ਦੇ ਉਹ ਚੰਡੀਗੜ੍ਹ ਦੇ ਵਿੱਚ ਬੈਠ ਕੇ ਆਪਣੀ ਕੁਰਸੀ ਨੂੰ ਸੁਭਾੜ ਲੈਣ ਉਹਨਾਂ ਦੀ ਸਰਕਾਰ ਤੇ ਵੱਡਾ ਭਾਰੀ ਖਦਰਾ ਮੰਡਰਾ ਰਿਹਾ ਹੈ ਔਰ ਹੋ ਸਕਦਾ ਥੋੜੇ ਦਿਨਾਂ ਦੇ ਵਿੱਚ ਇਹਨਾਂ ਦੀ ਸਰਕਾਰ ਚਲਦੀ ਹੋ ਜੇ ਕੱਲ ਇਹਨਾਂ ਨੇ ਇੱਕ ਸਲੋਗਨ ਦਿੱਤਾ ਕਹਿੰਦੇ ਆਪ ਦੀ ਸਰਕਾਰ ਆਪ ਦਾ ਐਮਐਲਏ ਅੰਦਰ ਦਾ ਕਾਰਜਕਾਰ ਜਿਹੜਾ ਹੈ ਉਸਾਂ ਬਾਗੇ ਮਾਜਾ ਤ ਦੁਆਬਾ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਫਾਇਦਾ ਮਿਲੇਗਾ ਜਦੋਂ ਜਦੋਂ ਸੀਐਮ ਇਤਿ ਜਲੰਧਰ ਰਹਣਗੇ ਉਹ ਭਈ ਇੱਕ ਕੁਰਸੀ ਬਚੇਗੀ ਤਾਂ ਉਹ ਅੰਤਮਾਰ ਦੇ ਅੰਦਰ ਪੁਚਾਰ ਸਕੇਗਾ ਕੁਰਸੀ ਦਾ ਬਚਾਵੇ ਆਪਣੀ ਕੁਰਸੀ ਨੂੰ ਖਤਰਾ ਬਣਿਆ ਹੋਇਆ ਸਰਕਲ ਸਲੋਗਨ ਦਿੱਤਾ ਕਹਿੰਦੇ ਆਪ ਦਾ ਐਮਐਲਏ ਆਪ ਦੀ ਸਰਕਾਰ ਯਾਨੀ ਸਾਫ਼ ਤੌਰ ਤੇ ਕਹਿ ਰਹੇ ਜੇ ਆਪ ਦਾ ਐਮਐਲਏ ਬਣੂਗਾ ਤਾਂ ਹੀ ਕੰਮ ਹੋਊਗਾ ਪਰ ਮਹਿੰਦਰ ਭਗਤ ਇਹ ਗੱਲ ਆਪਣੇ ਮੂੰਹ ਵੀ ਕਹਿੰਦੇ ਨੇ ਜੇ ਆਪ ਦਾ ਐਮਐਲਏ ਬੋਏ ਤਾਂ ਇਹ ਤਾਂ ਹੀ ਚੰਦਰਬੈਥ ਦਾ ਕੰਮ ਹੋਊਗਾ ਮਹਿੰਦਰ ਭਗਤ ਜੀ ਹੋਮੋਪੈਥਿਕ ਦੀ ਗੋਲੀ ਹੈ ਨਾ ਖਾਇਦਾ ਫਾਇਦਾ ਹੁੰਦਾ ਨਾ ਕੋਈ ਨੁਕਸਾਨ ਹੁੰਦਾ ਉਹ ਜੇ ਜਿੱਤ ਵੀ ਜਾਣਗੇ ਕਿਸੇ ਦਾ ਕੋਈ ਕੰਮ ਨਹੀਂ ਹੋਣਾ ਇਸ ਕਰਕੇ ਇੱਕ ਉਦਮੀ ਬੀਬੀ ਜਿਹੜੀ ਨੇ ਲੋਕਾਂ ਦੀ ਸੇਵਾ ਕੀਤੀ ਹੈ ਗ੍ਰਾਸ ਰੂਟ ਤੇ ਐਮਸੀ ਰਹੀ ਹੈ ਡਿਪਟੀ ਮੇਅਰ ਰਹੀ ਹੈ ਸੀਨੀਅਰ ਮੇਅਰ ਰਹੀ ਹੈ ਸੀਨੀਅਰ ਡਿਪਟੀ ਮੇਅਰ ਮੇਅਰ ਉਸ ਨੂੰ ਜਿਤਾਉਣ ਦਾ ਹੀ ਫਾਇਦਾ ਹੈ ਅੱਜ ਇਹ ਸਰਕਾਰ ਚੱਲਦੀ ਹੋ ਰਹੀ ਹੈ ਇਹ ਜਾ ਰਹੀ ਹੈ ਇਹਨਾਂ ਦੇ ਬੰਦੇ ਨੂੰ ਜਿਤਾਉਣ ਦਾ ਕੋਈ ਫਾਇਦਾ ਨਹੀਂ ਇਹਨਾਂ ਦੇ ਐਮਐਲਏ ਛੱਡ ਛੱਡ ਕੇ ਜਾ ਰਹੇ ਇਹਨਾਂ ਦੀ ਤਿਆਰੀ ਹੋ ਚੁੱਕੀ ਹੈ ਤੇ ਕੁਝ ਦਿਨਾਂ ਚ ਜਾਂ ਕੁਝ 1 2 ਮਹੀਨੇ ਦੇ ਵਿੱਚ ਇਹ ਫਾਈਨਲ ਹੋ ਜਾਵੇਗਾ। ਚੰਨੀ ਪਰ ਇਹ ਨਹੀਂ ਪਰ ਇਹ ਗੱਲ ਕਹਿਣੀ ਕਿ ਆਪ ਦਾ ਐਮਐਲਏ ਹੋਏਗਾ ਪੇਜ ਦੇ ਅੰਦਰ ਵਾਸਤੇ ਕੰਮ ਹੋਏ ਗਏ ਆਪਣੇ ਗਲਤੀ ਵਿੱਚ। ਯਾਰ ਇਹਨਾਂ ਦਾ ਘਮਾਨ ਬੋਲਦਾ ਹੈ। ਇਹ ਹਮੇਸ਼ਾ ਇਸ ਤਰ੍ਹਾਂ ਹੀ ਕਰਦੇ ਆ। ਇਹਨਾਂ ਨੇ ਪਹਿਲਾਂ ਐਸੀ ਆਪ ਦਾ ਐਮਐਲਏ ਸਦੀਪ ਸੀਤਲੂੰਗਰਾਲ ਬਣਾ ਕੇ ਕਿਆ ਖੱਟ ਲਿਆ। ਪਹਿਲਾਂ ਐਸੀ ਰਿੰਕੂ ਨੂੰ ਐਮਪੀ ਬਣਾ ਕੇ ਕਿਆ ਖੱਟ ਲਿਆ। ਇਹਨਾਂ ਦਾ ਤਾਂ ਇੱਥੇ ਪਤਾ ਨਹੀਂ ਕਿ ਆ ਇਹਨਾਂ ਨੂੰ ਬਖਸ਼ੀਸ਼ ਹੈ ਜਿਹੜਾ ਇਹਨਾਂ ਦਾ ਐਮਐਲਏ ਐਮਪੀ ਬਣਾ ਦਵੇ ਵੈਸੇ ਹੀ ਇਹਨਾਂ ਨੂੰ ਛੱਡ ਕੇ ਚਲੇ ਜਾਂਦਾ ਹੁਣ ਆ ਜਿਹੜਾ ਦੂਸਰਾ 베ਰੀ ਸਾਹਿਬ ਦੇ ਖਿਲਾਫ ਦਿੱਤੇ ਆ ਉਹ ਰਾਮਨ ਰੋੜੇ ਦਾ ਕੁਝ ਪਤਾ ਨਹੀਂ ਉਹਦਾ ਵੀ ਹੋ ਗਿਆ ਸਾਫ ਖਤਾਬ ਜਾ ਇਹ ਸਾਰੇ ਜਾ ਰਹੇ ਇਹ ਜੇ ਇਹਨੂੰ ਬਣਾ ਵੀ ਲਿਆ ਇਹਨੇ ਟਿਕਣਾ ਨਹੀਂ ਇਹਨੂੰ ਤਾਂ ਆਦਤ ਹੈ ਜਿਹੜਾ ਇੱਕ ਤਾਂ ਟੱਪ ਲਵੇ ਉਹਦਾ ਪਤਾ ਨਹੀਂ ਉਹ ਕਿੰਨੇ ਟੱਪਣੇ ਆ ਇਹ ਇਹ ਪਹਿਲਾਂ ਹੀ ਭਾਜਪਾ ਚੋਂ ਆਇਆ ਇਹਦਾ ਬਾਪੂ ਰੋਂਦਾ ਬੈਠਾ ਕਿ ਯਾਰ ਤੂੰ ਬੀਜੇਪੀ ਨਾਲ ਛੱਡ ਮੈਨੂੰ ਸਭ ਕੁਝ ਬੀਜੇਪੀ ਨੇ ਦਿੱਤਾ ਆਪਣੇ ਟੱਬਰ ਨੂੰ ਬੀਜੇਪੀ ਨੇ ਪਾਲਿਆ ਤੇ ਉਹਨੂੰ ਛੱਡਿਆ ਆ ਇਹ ਆਮ ਆਦਮੀ ਦਾ ਕਿਹ ਲੱਗਦਾ ਬੰਦਾ ਦੱਲ ਬਦਲੂ ਬੰਦਾ ਜਿਹੜਾ ਉਹਦਾ ਕੋਈ ਵਿਸ਼ਵਾਸ ਨਹੀਂ ਉਹ ਕੱਦ ਦੱਲ ਬਦਲੂ ਹੋ ਜਾਵੇ ਇਹਨੂੰ ਆਦਤ ਪੈ ਚੁੱਕੀ ਹੈ ਜਿਹੜੇ ਮਹਿੰਦਰ ਭਗਤ ਜੀ ਹੈ ਇਹ ਕਦੇ ਵੀ ਬਦਲ ਸਕਦਾ ਇਸ ਕਰਕੇ ਇਹਨੂੰ ਬਣਾ ਕੇ ਉਹ ਹੀ ਫਾਇਦਾ ਹੀ ਨਹੀਂ ਹੈ ਸਰ ਸੀਐਮ ਹਰਿਆਣਾ ਦਾ ਬਿਆਨ ਆਇਆ ਕਹਿੰਦੇ ਦਿੱਲੀ ਚ ਜਿਹੜੀ ਪਾਣੀ ਦੀ ਘਾਟ ਹੋਈ ਹੈ ਪੰਜਾਬ ਉਹਦਾ ਕਾਰਨ ਹੈ ਪੰਜਾਬ ਚ ਪਾਣੀ ਨਹੀਂ ਮਿਲਦਾ ਕਿੰਦਾ ਪੰਜਾਬ ਦੀ ਹਾਲਤ ਦੇਖੋ ਤੁਸੀਂ ਵੈਸਟ ਵਿੱਚ ਚਲੇ ਜਾਓ ਗੰਦਾ ਪਾਣੀ ਆ ਰਿਹਾ ਧਰਤੀ ਵਿੱਚ ਪਾਣੀ ਨਹੀਂ ਹੈ ਤੇ ਜਿੰਨਾ ਕਿ ਹੈ ਉਹ ਕੱਢਣ ਦੇ ਵਿੱਚ ਸਮਰਥ ਹੈ ਸਰਕਾਰ ਉਹਦੇ ਕਰਕੇ ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਹੈ ਬਿਮਾਰੀਆਂ ਫੈਲ ਰਹੀਆਂ ਪੈਸੇ ਦੇ ਵਿੱਚ ਮੈਂ ਸਭ ਤੋਂ ਵੱਡਾ ਕੰਸਰਨ ਮੇਰਾ ਇਹ ਹੈ ਕਿ ਪਰसों ਵੈਸਟ ਹਲਕੇ ਦੇ ਵਿੱਚ ਕਿ ਸੈਂਟਰਲ ਹਲਕੇ ਦੇ ਵਿੱਚ ਇੱਕ ਟਾਕਾ ਵੱਜਿਆ ਦਾਤ ਲਿਆ ਕੇ ਬੰਦੇ ਨੂੰ ਘੇਰ ਲਿਆ ਤੇ ਦੁਕਾਨ ਨੂੰ ਲੁੱਟ ਕੇ ਲੈ ਗਏ ਇਹ ਹਾਲਾਤ ਬੈਸਟ ਦੇ ਐ ਕੋਲੋਂ ਪੱਤਰਕਾਰ ਸਹਿਬਾਨਾਂ ਨੂੰ ਵੀ ਬੇਨਤੀ ਕਰਦਾ ਤੁਸੀਂ ਯਾਰ ਮੇਰੇ ਪਿੱਛੇ ਤਾਂ ਜਦੇ ਪੈ ਜਾਂਦੇ ਐਹੀ ਜੀ ਖਬਰ ਤਾਂ ਲਾਏ ਕਰੋ ਚਾਹੀਦਾ ਤੁਸੀਂ ਦੇਖੋ ਨਾ ਮੈਂ ਵੀਡੀਓ ਦਿਖਾ ਰਿਹਾ ਹਾਂ ਉਹਨਾਂ ਦੀ ਵੱਡੀ ਦੁਕਾਨ ਐ ਦੁਕਾਨ ਦੇ ਵਿੱਚ ਆ ਕੇ ਦਾਤ ਰੱਖ ਲਿਆ ਉਹਦੇ ਗਲ ਤੇ ਤੇ ਉਹਦੇ ਥੱਲੇ ਦੱਬ ਲਿਆ ਬੰਦੇ ਨੂੰ ਬੰਦਿਆਂ ਨੇ ਔਰ ਸਾਰੀ ਦੁਕਾਨ ਲੁੱਟ ਲੇ ਗੀਆ ਪੈਸੇ ਕੋਈ ਵੀ ਪਿਆ ਸੀ ਇਹ ਹਾਲਾਤ ਤਾਂ ਇੱਥੇ ਹੋਏ ਵੀ ਐ ਮੁੱਖ ਮੰਤਰੀ ਜੀ ਨੂੰ ਮੈਂ ਬੇਨਤੀ ਕਰਦਾ ਕਿ ਜਿਨ੍ਹਾਂ ਦੇ ਡਾਕਾ ਵੱਜਿਆ ਉਹਨਾਂ ਦੇ ਘਰ ਜਾ ਕੇ ਆਓ ਉਹਨਾਂ ਦੀ ਦੁਕਾਨ 'ਤੇ ਜਾ ਕੇ ਆਓ ਉਹਨੂੰ ਪਤਾ ਲੱਗੇਗਾ ਜਿਲੰਦਰ ਦਾ ਹਾਲ ਕੀ ਹੈ ਤੁਸੀਂ ਬਾਹਰ ਸੂਸਾ ਜਾ ਕਰਕੇ ਰੋਡ ショ ਕਰਕੇ ਆ ਬੜੇ ਪੰਜਦਾਰਾ ਹੋਟਲ 'ਤੇ ਬੈਠ ਕੇ ਮੁਰ ਜਾਣਾ ਉਹਦੇ ਨਾਲ ਕੀ ਬਣਨਾ ਗਰਾਸ ਰੂਟ ਤੇ ਜਿਲੰਦਰ ਦੇ ਹਾਲਾਤ ਦੇਖੋ ਗਰਾਸ ਰੂਟ ਤੇ ਜਿਲੰਦਰ ਦੇ ਵਿੱਚ ਡਾਕੇ ਵੱਜ ਰਹੇ ਚੈਨੀਆਂ ਫੋਰ ਜਾਂ ਰਾਤ ਮੈਂ ਕਰ ਗਿਆ ਕਿਸੇ ਦੇ ਉਹ ਬੀਬੀ ਦੀ ਇੱਥੇ ਤੇ ਵਾਲੀਆਂ ਲਾ ਲਗੇ ਆ ਸਮੇਤ ਕਰਨੇ ਤੇ ਫਾੜ ਦਿੱਤੀ ਇਹ ਹਾਲਾਤ ਜਿਲੰਦਰ ਦੇ ਹੋਈ ਵੀ ਹੈ ਤੇ ਮੁਕਮਤ ਤਰੀਜੀ ਜੀ ਜਿਲੰਦਰ ਆ ਰਹੇ ਬਾਹਰ-ਬਾਰ ਰੋਡ ਸੇਵ ਕਰਕੇ ਚਲੇ ਜਾਣਗੇ ਬੰਦੇ ਬਣਾਣਗੇ ਬਾਹਰਲੇ ਲੱਗ ਜਾਂਦੇ ਸਾਡਾ ਤਾਂ ਬੰਦਾ ਉਹਨਾਂ ਜਾ ਕੇ ਰਾਜੀ ਨੂੰ ਡਾਕਟਰ ਮਾਨੀ ਜੀ ਜਦੋਂ ਬੀਤਰ ਦੱਸ ਸਕਦੇ ਆ ਬਹੁਤ دیر ਦੇ ਆ ਪਾਣੀ ਦੇ ਬੁੱਧੇ ਤੇ ਹੀ ਹਰਿਆਣਾ ਨੇ ਐਫਐਲ ਦਾ ਐਲਾਨ ਮੈਂ ਪਹਿਲਾਂ ਡਾਕਟਰ ਮਾਨੀ ਜੀ ਨੂੰ ਕਹਾਂਗਾ ਕਿ ਉਹਨਾਂ ਨੇ ਸਾਡੀ ਪਾਰਟੀ ਨੂੰ ਜੁਆਇਨ ਕੀਤਾ ਉਹ ਵੀ ਆਪਣੇ ਵਿਚਾਰ ਦੋਨੇ ਦੇ ਨੇ ਤਾਂ ਕਿ ਉਹਨੂੰ ਹੱਲ ਹੋਵੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਬਹੁਤ ਬਹੁਤ ਨਾਮਯੋਗ ਪੱਤਰਕਾਰ ਨੂੰ ਨਮਸਕਾਰ ਸਭ ਤੋਂ ਪਹਿਲਾਂ ਨਮਨ ਕਰਦਾ ਸੰਤ ਸਬੀਰ ਸਾਹਿਬ ਤੋਂ ਮਾਜਨੀ ਸਾਹਿਬ ਜੀ ਮਹਾਰਾਜ ਤੇ ਰਾਜ ਪ੍ਰਕਾਰ ਨੂੰ ਸਦਕਾ ਪੂਣਾ ਸਦਕਾ ਇਹ ਜਿਹੜਾ ਅੱਜ ਅਸੀਂ ਕਾਰਜਕ੍ਰਮ ਕੀਤਾ ਉਹਦੀ ਬੜੀ ਪ੍ਰੇਰਨਾ ਸਰੋਤ ਹੈ ਉਸ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਸਾਪ ਦਾ ਮੁੱਖ ਮੰਤਰੀ ਚੰਦੂ ਚੰਨੀ ਸਾਹਿਬ ਦਾ ਬਹੁਤ ਦਿਨੋਂ ਤੰਗਵਾਤ ਕਰਦਾ ਹੈ ਸਰਕਾਰ ਕਰਨਾ